ਜਿਹੜੇ ਬੰਦੇ ਨਵੇਂ ਇਟਲੀ ਆ ਰਹੇ ਨੇ ਜੀ, ਉਹਨਾਂ ਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿਹੜੇ ਬੰਦੇ ਤੋਂ ਤੁਸੀਂ ਪੇਪਰ ਭਰਾਉਣੇ ਨੇ, ਉਹਦੇ ਨਾਲ ਸਿੱਧੀ ਗੱਲ ਕਰਕੇ ਆਇਓ। ਪਹਿਲੀ ਗੱਲ ਕਿੱਟ ਦੀ, ਵੀ ਕਿੱਟ ਤਾਂ ਸਾਡੀ ਜਮ੍ਹਾਂ ਕਰਾਉਣੀ ਓ ਕਰਾਉਣੀ ਆ, ਤੁਹਾਡੇ ਜਿਹੜੇ ਫਾਰਮ ਨੇ ਇੱਥੇ ਜਮ੍ਹਾਂ ਕਰਾਉਣੀ ਕਰਾਉਣੇ ਨੇ। ਦੂਜੀ ਨੰਬਰ ਗੱਲ ਰਿਹਾਇਸ਼ ਦੀ ਗੱਲ, ਕਿਉਂਕਿ ਇੱਥੇ ਬਾਈ ਜੀ ਬੰਦੇ ਰੁਲਦੇ ਫਿਰਦੇ ਨੇ, ਸੜਕਾਂ ਤੇ ਸੌਂਦੇ ਨੇ, ਪਾਰਕਾਂ 'ਚ ਸੌਂਦੇ ਨੇ, ਸਟੇਸ਼ਨਾਂ ਤੇ ਸੌਂਦੇ ਨੇ। ਤੀਜੀ ਗੱਲ ਬਾਈ ਜੀ, ਆਪਦੀ ਪਾਗੇ ਬੂਸਤੇ ਦੀ ਜ਼ਰੂਰ ਗੱਲ ਕਰਕੇ ਆਇਓ, ਕਿਉਂਕਿ ਜਦੋਂ ਉਹ ਕੰਮ ਤੇ ਰੱਖੂਗਾ, ਉਹਦੀ ਤਨਖਾਹ ਦੇਊ ਤੁਹਾਨੂੰ, ਤਨਖਾਹ ਦੀਆਂ ਸਲਿੱਪਾਂ, ਇਹਨੂੰ ਕਹਿੰਦੇ ਪਾਗੇ ਬੂਸਤੇ। ਤਿੰਨ ਮਹੀਨਿਆਂ ਦੇ ਵਿੱਚ ਘੱਟੋ ਘੱਟ ਤੇਰਾਂ ਦਿਨਾਂ ਦੇ ਤਿੰਨ ਪਾਗੇ ਬੂਸਤੇ ਤੁਹਾਡੇ ਕੋਲੇ ਹੋਣੇ ਜ਼ਰੂਰੀ ਚਾਹੀਦੇ ਨੇ। ਇਹਦੇ ਨਾਲ ਤੁਹਾਡੇ ਪੇਪਰਾਂ ਤੇ ਅਸਰ ਪਊ। ਜਦੋਂ ਤੁਹਾਡੇ ਪੇਪਰ ਜਮ੍ਹਾਂ ਕਰਾਉਣੇ ਨੇ ਪੱਕੇ, ਉਦੋਂ ਇਹ ਨਾਲ ਲੱਗਣੀਆਂ। ਸਹੀ ਆ ਜੀ। ਇੱਕ ਰਿਹਾਇਸ਼ ਦੀ ਗੱਲ, ਕਿੱਟ ਦੀ ਗੱਲ, ਪਾਗੇ ਬੂਸਤਿਆਂ ਦੀ ਗੱਲ। ਜਿਹੜੇ ਮਰਜ਼ੀ ਬੰਦੇ ਤੋਂ ਪੇਪਰ ਭਰਾਓ, ਕੋਈ ਚੱਕਰ ਨਹੀਂ ਹਨਾ। ਜਿਹੜੇ ਮੇਰੇ ਬੰਦਿਆਂ ਦਾ ਨੰਬਰ ਦਿੱਤਾ ਮੈਂ ਤੁਹਾਨੂੰ, ਉਹ ਖਾਸ ਕਰਕੇ ਉਹ ਬੰਦਿਆਂ ਨੂੰ ਮੈਂ ਕਿਹਾ, ਮੈਂ ਕਿਹਾ ਬਾਈ ਜੀ ਮੇਰਾ ਬੰਦਾ ਕੋਈ ਵੀ ਰੁਲਣਾ ਨਹੀਂ ਚਾਹੀਦਾ ਜਿਹੜਾ ਆਪਣੀ ਵੀਡੀਓ ਦੇਖ ਕੇ ਆਊ, ਠੀਕ ਹੈ ਜੀ। ਕੋਈ ਬੰਦਾ ਰੁਲਣਾ ਨਹੀਂ ਚਾਹੀਦਾ। ਇਹ ਸਾਰੇ ਕੰਮ ਆਪਾਂ ਕਰਕੇ ਦੇਣੇ ਨੇ ਬੰਦੇ ਨੂੰ। ਤੁਸੀਂ ਲਿਖ ਲਿਖਿਆ ਕਰਕੇ ਸਾਰਾ ਕੁਝ ਇਹ ਲਿਖਿਆ ਕੇ ਵੀ ਹਾਂ ਬਾਈ ਜੀ ਆਹ ਚੀਜ਼ਾਂ ਸਾਨੂੰ ਚਾਹੀਦੀਆਂ ਚਾਹੀਦੀਆਂ ਨੇ। ਸਤਿ ਸ਼੍ਰੀ ਅਕਾਲ।